ਐਡਵੋਕੇਟ ਹਰਜਿੰਦਰ ਸਿੰਘ ਧਾਮੀ ਜੀ ਤੋਂ ਫਸਟ ਮੀਟਿੰਗ ਜਿਹੜੀ ਹੋ ਰਹੀ ਆ। ਇਹਦੇ ਵਿੱਚ ਜਿੱਦਾਂ ਰੂਟੀਨ ਦੇ ਜੋ ਵੀ, ਭਾਵੇਂ ਉਹ ਐਜੂਕੇਸ਼ਨ ਦੇ ਆ, ਭਾਵੇਂ ਹੈਲਥ ਦੇ ਆ, ਭਾਵੇਂ ਗੁਰੂ ਸਭਾ ਗੁਰਦੁਆਰਾ ਸਾਹਿਬਾਨ ਦੀ ਜੋ ਸੇਵਾ ਸੰਭਾਲ ਹੈ, ਉਹਦੇ ਸੰਬੰਧੀ ਜਿੰਨੇ ਵੀ ਕਾਰਜ ਹੁੰਦੇ ਉਹ ਡਿਸਕਸ ਹੁੰਦੇ ਆ। ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਮਨਾਈ ਜਾ ਰਹੀ ਆ, ਉਹਦੇ ਨੂੰ ਯਾਦ ਕਰਦੇ ਹੋਏ ਅੱਜ ਇੱਕ ਸਰਾਵਾਂ ਦਾ ਜਿਹੜਾ ਉਦਘਾਟਨ ਕਰਨਗੇ ਅਕਾਲੀ ਮਾਰਕੀਟ ਦੇ ਕੋਲ, ਜਿਹਦੇ ਨੌ ਸੌ ਦੇ ਕਮਰੇ, ਨੌ ਸੌ ਕਮਰਾ ਜਿਹੜਾ ਉਹਦਾ ਤਿਆਰ ਹੋਣਾ ਤੇ ਉਹ ਸਮਰਪਿਤ ਹੋਏਗਾ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਤੇ ਨਾਲ ਹੀ ਭਾਈ ਮਤੀ ਦਾਸ, ਭਾਈ ਸਤੀ ਦਾਸ ਤੇ ਭਾਈ ਦਿਆਲਾ ਜੀ ਨੂੰ ਸਮਰਪਿਤ ਜਿਹੜਾ ਉਹ ਬਲਾਕ ਬਣਨਗੇ। ਹਰ ਇੱਕ ਨੂੰ ਅਧਿਕਾਰ ਆ ਸਾਢੇ ਤਿੰਨ ਸੌ ਸਾਲ ਸ਼ਹੀਦੀ ਸ਼ਤਾਬਦੀ ਮਨਾਉਣ ਦਾ। ਕੀਆਂ ਸ਼ਤਾਬਦੀਆਂ ਜਿਤਨੀਆਂ ਵੀ ਗਈਆਂ ਚਾਰ ਸਾਲ ਪਹਿਲਾਂ ਤੋਂ, ਉਹ ਸ਼ਤਾਬਦੀਆਂ ਕਿਉਂ ਨਹੀਂ ਮਨਾਈਆਂ ਗਈਆਂ? ਗੁਰੂ ਤੇਗ ਬਹਾਦਰ ਸਾਹਿਬ ਜਾਂ ਗੁਰੂ ਤੇਗ ਬਹਾਦਰ ਸਾਹਿਬ ਦਾ ਚਾਰ ਸੌ ਸਾਲਾ ਜਨਮ ਸ਼ਤਾਬਦੀ ਵੀ ਗਈ ਹੈ ਤੇ ਉਹ ਉਹੀ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹੀਦੀ ਹੈ, ਤੇ ਫਿਰ ਤਾਂ ਸਾਰੇ ਜਿੰਨੀਆਂ ਸ਼ਤਾਬਦੀਆਂ ਸਾਰਿਆਂ ਨੂੰ ਆਸਥਾ ਦੇ ਨਾਲ ਮਨਾਉਣਾ ਚਾਹੀਦਾ ਸੀ। ਪੋਲੀਟੀਕਲ ਤੌਰ ਤੇ ਮੈਨੂੰ ਜੋ ਦਿਖਦਾ ਕਿ ਪੋਲੀਟਿਕਸ ਦੇ ਤੌਰ ਤੇ ਜਿਹੜੀ ਉਹ ਮਨਾਈ ਜਾ ਰਹੀ ਹੈ, ਕਿਉਂਕਿ ਗਾਹਾਂ ਇਲੈਕਸ਼ਨਾਂ ਲਾਗੇ ਆ ਰਹੀਆਂ, ਉਹਦੇ ਤੌਰ ਤੇ ਹੀ ਆ ਦੂਜਾ ਜਿਹੜਾ ਸਥਾਪਨਾ ਦਿਵਸ ਆ AMRITSAR ਦਾ, ਤੋਂ ਉਹਦੇ ਤੌਰ ਤੇ ਵੀ ਇਹਨੇ ਮੀਟਿੰਗਾਂ ਸ਼ੁਰੂ ਕੀਤੀਆਂ।
ਹਾਂਜੀ ਹਾਂਜੀ, ਅੱਜ ਜਿਹੜੀ ਮੀਟਿੰਗ ਕੀਤੀ ਜਾ ਰਹੀ ਹੈ ਅੰਤਰਿਮ ਕਮੇਟੀ ਦੀ, ਤਾਂ ਕੀ ਕੁਝ ਮੁੱਦੇ ਹੈ?
ਜਿਹੜੀ ਪਹਿਲੀ ਮੀਟਿੰਗ ਹੋ ਰਹੀ ਪ੍ਰਧਾਨ ਸਾਹਿਬ ਦੀ, ਜਿਹਨਾਂ ਦੇ ਪ੍ਰਧਾਨ ਬਣੇ ਨੇ, ਕੀ ਕਹਿਣਾ ਚਾਹੁੰਦੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਹਿਲੀ ਜਿਹੜੀ ਅੰਤਰਿਮ ਕਮੇਟੀ ਦੀ ਮੀਟਿੰਗ ਹੋ ਰਹੀ ਹੈ, ਮੀਟਿੰਗਾਂ ਤਾਂ ਅੱਗੇ ਵੀ ਹੁੰਦੀਆਂ ਖੈਰ, ਤੇ ਜਦੋਂ ਹੁਣ ਪ੍ਰਧਾਨ ਦੁਬਾਰਾ ਰਿਪੀਟ ਹੋਏ ਆ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਜੀ ਤੋਂ ਫਸਟ ਮੀਟਿੰਗ ਜਿਹੜੀ ਹੋ ਰਹੀ ਆ। ਇਹਦੇ ਵਿੱਚ ਜਿੱਦਾਂ ਰੂਟੀਨ ਦੇ ਜੋ ਵੀ, ਭਾਵੇਂ ਉਹ ਐਜੂਕੇਸ਼ਨ ਦੇ ਆ, ਭਾਵੇਂ ਹੈਲਥ ਦੇ ਆ, ਭਾਵੇਂ ਗੁਰੂ ਸਭਾ ਗੁਰਦੁਆਰਾ ਸਾਹਿਬਾਨ ਦੀ ਜੋ ਸੇਵਾ ਸੰਭਾਲ ਹੈ, ਉਹਦੇ ਸੰਬੰਧੀ ਜਿੰਨੇ ਵੀ ਕਾਰਜ ਹੁੰਦੇ ਉਹ ਡਿਸਕਸ ਹੁੰਦੇ ਆ। ਤੇ ਨਾਲ ਹੀ ਅੱਜ ਜਿਹੜਾ ਪ੍ਰਧਾਨ ਜੀ ਨੇ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਸ਼ਤਾਬਦੀ ਜੋ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਮਨਾਈ ਜਾ ਰਹੀ ਆ, ਉਹਦੇ ਨੂੰ ਯਾਦ ਕਰਦੇ ਹੋਏ ਅੱਜ ਇੱਕ ਸਰਾਵਾਂ ਦਾ ਜਿਹੜਾ ਉਦਘਾਟਨ ਕਰਨਗੇ ਅਕਾਲੀ ਮਾਰਕੀਟ ਦੇ ਕੋਲ, ਜਿਹਦੇ ਨੌ ਸੌ ਦੇ ਕਮਰੇ, ਨੌ ਸੌ ਕਮਰਾ ਜਿਹੜਾ ਉਹਦਾ ਤਿਆਰ ਹੋਣਾ ਤੇ ਉਹ ਸਮਰਪਿਤ ਹੋਏਗਾ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਤੇ ਨਾਲ ਹੀ ਭਾਈ ਮਤੀ ਦਾਸ, ਭਾਈ ਸਤੀ ਦਾਸ ਤੇ ਭਾਈ ਦਿਆਲਾ ਜੀ ਨੂੰ ਸਮਰਪਿਤ ਜਿਹੜਾ ਉਹ ਬਲਾਕ ਬਣਨਗੇ। ਤੇ ਮੈਨੂੰ ਇਹ ਕਿਉਂਕਿ ਸਦੀਵੀ ਯਾਦ ਉਹਨਾਂ ਦੀ ਜਿਹੜੀ ਸਾਢੇ ਤਿੰਨ ਸੌ ਸਾਲਾਂ ਦੀ ਇਹ ਕਾਇਮ ਕੀਤੀ ਜਾਵੇਗੀ ਤੇ ਹੋਰ ਵੀ ਜਿਹੜੇ ਵੀ ਕੋਈ ਵੀ ਜਨਰਲ ਮਸਲੇ ਉਹ ਵਿਚਾਰੇ ਜਾਣਗੇ।
ਇਹ ਕਾਫੀ ਜ਼ਿਆਦਾ ਜਿਹੜਾ ਵੀ ਔਰ ਐਸਜੀਪੀਸੀ ਦੇ ਵਿੱਚ ਵੀ ਚੱਲਦੇ ਆ ਵੀ ਸਬਜ਼ੀ ਵਾਹਨ ਜਿਹੜੇ ਚੱਲਦੇ ਨੇ, ਉਹਨਾਂ ਦੇ ਉੱਤੇ ਵੀ ਵਿਚਾਰ ਕੀਤਾ ਜਾ ਸਕਦਾ ਹੈ।
ਦੇਖੋ, ਇਹ ਤਾਂ ਅੰਤਰਿਮ ਕਮੇਟੀ ਦੇ ਵਿਚਾਰ ਜਾਣਗੇ, ਪਰ ਇਹ ਆ ਵੀ ਹਰ ਇੱਕ ਨੂੰ ਅਧਿਕਾਰ ਆ ਸਾਢੇ ਤਿੰਨ ਸੌ ਸਾਲ ਸ਼ਹੀਦੀ ਸ਼ਤਾਬਦੀ ਮਨਾਉਣ ਦਾ। ਕਿਤੇ ਕੰਟਰੋਵਰਸੀ ਵੀ ਪੈਂਦੀ ਆ, ਪਰ ਮੈਂ ਇਹ ਕਹਿਣਾ ਚਾਹਾਂਗਾ ਕਿ ਪਿਛ- ਪਿਛਲੀਆਂ ਸ਼ਤਾਬਦੀਆਂ ਜਿਤਨੀਆਂ ਵੀ ਗਈਆਂ ਚਾਰ ਸਾਲ ਪਹਿਲਾਂ ਤੋਂ, ਉਹ ਸ਼ਤਾਬਦੀਆਂ ਕਿਉਂ ਨਹੀਂ ਮਨਾਈਆਂ ਗਈਆਂ? ਗੁਰੂ ਤੇਗ ਬਹਾਦਰ ਸਾਹਿਬ ਜਾਂ ਮ, ਗੁਰੂ ਗੁਰੂ ਤੇਗ ਬਹਾਦਰ ਸਾਹਿਬ ਦਾ ਚਾਰ ਸੌ ਸਾਲਾ ਜਨਮ ਸ਼ਤਾਬਦੀ ਵੀ ਗਈ ਹੈ ਤੇ ਉਹ ਉਹੀ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹੀਦੀ ਹੈ, ਤੇ ਫਿਰ ਤਾਂ ਸਾਰੇ ਜਿੰਨੀਆਂ ਸ਼ਤਾਬਦੀਆਂ ਸਾਰਿਆਂ ਨੂੰ ਆਸਥਾ ਦੇ ਨਾਲ ਮਨਾਉਣਾ ਚਾਹੀਦਾ ਸੀ। ਚਲੋ ਆਹ ਸ਼ਤਾਬਦੀ ਜਦੋਂ ਇਹ ਪੋਲੀਟੀਕਲ ਤੌਰ ਤੇ ਮੈਨੂੰ ਜੋ ਦਿਖਦਾ ਕਿ ਪੋਲਿਟਿਕਸ ਦੇ ਤੌਰ ਤੇ ਜਿਹੜੀ ਉਹ ਮਨਾਈ ਜਾ ਰਹੀ ਹੈ, ਕਿਉਂਕਿ ਗਾਹਾਂ ਇਲੈਕਸ਼ਨਾਂ ਲਾਗੇ ਆ ਰਹੀਆਂ, ਉਹਦੇ ਤੌਰ ਤੇ ਹੀ ਆ ਦੂਜਾ ਜਿਹੜਾ ਸਥਾਪਨਾ ਦਿਵਸ ਆ ਅਨ- ਅ, AMRITSAR ਦਾ, ਤੋਂ ਉਹਦੇ ਤੌਰ ਤੇ ਵੀ ਇਹਨੇ ਮੀਟਿੰਗਾਂ ਸ਼ੁਰੂ ਕੀਤੀਆਂ। ਤਾਂ ਪਹਿਲਾਂ ਚਾਰ ਸਾਲ ਸੁੱਤੇ ਰਹੇ ਆ। ਮੈਨੂੰ ਜਾਣਨਾ ਚਾਹੀਦਾ, ਹਰ ਇੱਕ ਨੂੰ ਆਸਥਾ ਦੇਣੀ ਚਾਹੀਦੀ ਜਿੰਨੀਆਂ ਸ਼ਤਾਬਦੀਆਂ। ਅਸੀਂ ਤਾਂ ਕਹਿੰਦੇ ਗੌਰਮੈਂਟਾਂ ਦੇ ਜੋ ਕਾਰਜ ਹੁੰਦੇ ਉਹ ਕਾਰਜ ਕਰਨੇ ਚਾਹੀਦੇ ਆ, ਉਹ ਡਿਵੈਲਪਮੈਂਟ ਦੇ ਕਾਰਜ ਹੁੰਦੇ। ਚਲੋ ਮਹਿਸੂਸ ਹੋਇਆ ਕਿ ਇਹ ਇਹ ਸਿਆਸਤ ਸਭ ਕੁਝ ਨਹੀਂ ਹੁੰਦੀ, ਧਰਮ ਦਾ ਪਹਿਰਾ ਹੋਣਾ ਚਾਹੀਦਾ ਤੇ ਧਰਮ ਦਾ ਉੱਤੇ ਸ਼੍ਰੋਮਣੀ ਕਮੇਟੀ ਨੂੰ ਅਧਿਕਾਰ ਆ ਕਿ ਸਾਰੀਆਂ ਸ਼ਤਾਬਦੀਆਂ ਸ਼੍ਰੋਮਣੀ ਕਮੇਟੀ ਧਾਰਮਿਕ ਤੌਰ ਤੇ ਸਿੱਖਾਂ ਦੀ ਮਿੰਨੀ ਪਾਰਲੀਮੈਂਟ ਆ ਤੇ ਉਸ ਪਾ- ਅਹ ਉਹਦੇ ਤੌਰ ਤੇ ਜਿਹੜੀ ਸ਼੍ਰੋਮਣੀ ਕਮੇਟੀ ਅੱਗੇ ਮਨਾਉਂਦੀ ਆ ਤੇ ਅੱਗੇ ਤੋਂ ਵੀ ਮਨਾਉਂਦੀ ਆਏਗੀ।
ਇਹ ਚਰਚਾਵਾਂ ਇਹ ਵੀ ਹੋਇਆ ਜੀ, ਹੈੱਡ ਗ੍ਰੰਥੀ ਗਿਆਨੀ ਰਘਬੀਰ ਸਿੰਘ ਜੀ ਨੂੰ ਜਿਹੜੀ ਉਹ ਪੱਕੀ ਛੁੱਟੀ ਤੇ ਭੇਜ ਦਿੱਤਾ ਗਿਆ, ਇਹਦੇ ਬਾਰੇ ਕੀ ਕਹਿਣਾ?
ਨਹੀਂ ਨਹੀਂ, ਇਹਦੇ ਲਈ ਨਹੀਂ ਕੋਈ ਛੁੱਟੀ ਤੇ ਹਰ ਇੱਕ ਜਾਂਦੇ, ਅੱਗੇ ਵੀ ਜਾਂਦੇ ਆ, ਇਹ ਰੂਟੀਨ ਵਰਕ ਹੈ, ਇਹਦੇ 'ਚ ਮੈਂ
ਚਾਰ ਮਹੀਨੇ ਦੀ ਛੁੱਟੀ ਜਿਹੜੀ ਅਹ, ਲੰਬੀ ਛੁੱਟੀ ਭੇਜਣਾ।
ਤੋਂ ਪਹਿਲਾਂ ਛੁੱਟੀ ਮੰਗਦੇ ਸੀ, ਨਹੀਂ ਸੀ ਮਿਲਦੀ, ਹੁਣ ਛੁੱਟੀ ਜੇ ਮਿਲ ਗਈ ਹੈ ਤੇ ਉਹ ਚਾਰ ਮਹੀਨੇ ਪ੍ਰਚਾਰ ਕਰਨਗੇ, ਧਰਮ ਦਾ ਪ੍ਰਚਾਰ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।